ਕਹਿ ਲਓ ਵੀ ਅੱਜ ਕੱਲ੍ਹ ਜਾਤ ਪਾਤ ਦੇ ਮਸਲੇ 'ਤੇ ਗੱਲ ਕਰ ਲਈਏ, ਸ਼ਬਦ ਆਏਗਾ ਮੂਹਰੇ, ਹਮਰੀ ਜਾਤ ਪਾਤ ਗੁਰ ਸਤਿਗੁਰ ਹਮ ਵੇਚਿਓ ਸਿਰ ਗੁਰ ਕੇ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚਲੇ ਬਹੁਤ ਵੇਕਾਰਾ। ਮਨ ਦਾ ਟਿਕਾਓ ਕਿਵੇਂ ਹੋਵੇ, ਸੰਤੋਖ ਕਿਵੇਂ ਮਿਲੇ, ਜੀਵਨ ਦੇ ਵਿੱਚ ਖੁਸ਼ੀਆਂ ਕਿਵੇਂ ਆਉਣ, ਦੁੱਖ ਨਾਲ ਕਿਵੇਂ ਨਜਿੱਠਣਾ, ਦੁੱਖ ਨੂੰ ਦਾਰੂ ਕਿਵੇਂ ਬਣਾਉਣਾ ਹੈ, ਹੈ ਨਾ। ਸੁੱਚ ਝੂਠ ਦਾ ਮਸਲਾ ਹੋ ਗਿਆ ਜਾਂ ਕੋਈ ਵੀ, ਜਾਂ ਮਾਸ ਖਾਣ ਦੇ ਮਸਲੇ ਬਾਰੇ ਬੜੇ ਅੱਜ ਕੱਲ੍ਹ ਚਰਚੇ ਚੱਲਦੇ ਨੇ। ਕੋਈ ਵੀ ਮਸਲਾ ਲੈ ਲਓ ਜੀਵਨ ਦਾ, ਮੈਨੂੰ ਲੱਗਦਾ ਤੁਸੀਂ ਬਸ ਵਿਚਾਰੋ ਤਾਂ ਸਹੀ, ਪੜ੍ਹੋ ਤਾਂ ਸਹੀ, ਜਾਣੋ ਤਾਂ ਸਹੀ, ਮੈਨੂੰ ਲੱਗਦਾ ਤੁਹਾਨੂੰ ਗੁਰਬਾਣੀ ਅੰਦਰ ਹਰੇਕ ਸਵਾਲ ਦਾ ਜਵਾਬ।
ਬੱਚੇ ਜਿਹੜੇ ਨੇ ਉਹ ਛੋਟੇ ਹੁੰਦਿਆਂ ਤੋਂ ਹੀ ਪੇਰੈਂਟਸ ਨੂੰ ਦੇਖਦੇ ਆ ਕਿ ਮਾਂ-ਬਾਪ ਦੋਨੋਂ ਫੋਨ ਤੇ ਲੱਗੇ ਹੋਏ ਨੇ, ਤਾਂ ਬੱਚੇ ਵੀ ਦੇਖਦੇ ਆ, ਬੜੀ ਕਿਉਰਿਓਸਿਟੀ ਹੁੰਦੀ ਹੈ ਕਿ ਯਾਰ ਅਸੀਂ ਵੀ ਫੋਨ ਦੇਖਣਾ ਕੀ ਹੈ ਵਿੱਚ। ਦੂਜੇ ਪਾਸੇ ਗੱਲ ਕਰੀਏ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੰਟਰਨੈਟ ਤੇ ਇੱਦਾਂ ਦੀਆਂ ਚੀਜ਼ਾਂ ਵੀ ਅਵੇਲੇਬਲ ਨੇ ਜਿਹੜੀਆਂ ਕਿ ਬੱਚਿਆਂ ਨੂੰ ਨਹੀਂ ਦੇਖਣੀਆਂ ਚਾਹੀਦੀਆਂ।
ਜੇ ਸਾਡੇ ਘਰਾਂ ਦੇ ਵਿੱਚ ਇਹ ਚੀਜ਼ ਹੁਣ ਆ ਗਈ ਹੈ, ਟੈਕਨੋਲੋਜੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ, ਤਾਂ ਕਿਉਂ ਨਾ ਉਹਨਾਂ ਨੂੰ ਕੋਈ ਬਦਲ ਦਿੱਤਾ ਜਾਵੇ ਕਿ ਉਹਨਾਂ ਉਹ ਦੇਖਣਾ ਹੀ ਹੈ ਤਾਂ ਫਿਰ ਕੁਛ ਇਸ ਤਰ੍ਹਾਂ ਦਾ ਦੇਖਣ ਜਿਹਦੇ ਨਾਲ ਉਹ ਆਪਣੇ ਮੂਲ ਦੇ ਨਾਲ, ਆਪਣੀ ਜੜ੍ਹਾਂ ਦੇ ਨਾਲ ਜੁੜੇ ਰਹਿਣ। ਰਤਨ ਪਦਾਰਥ ਜਿਹੜੇ ਨੇ ਗੁਰਬਾਣੀ ਅੰਦਰ, ਹੀਰੇ ਲਾਲ ਜਵਾਹਰਾਤ ਜਿਹੜੇ ਵੀ ਸ਼ਬਦ ਨੇ, ਉਹਨਾਂ ਦੇ ਖੋਜੀ ਬਣੀਏ, ਉਹਨਾਂ ਨੂੰ ਪੜ੍ਹੀਏ, ਨਾ ਕਿ ਸਿਰਫ ਉੱਤੋਂ ਉੱਤੋਂ ਪੜ੍ਹ ਕੇ ਗਾਈਏ। ਜ਼ਰੂਰੀ ਹੈ ਕਿ ਅਸੀਂ ਸਮੁੰਦਰ ਹੈ ਪਰ ਅਸੀਂ ਡੁਬਕੀ ਕਿੰਨੀ ਕੁ ਲਾਉਂਦੇ, ਕਿੰਨੀ ਕੁ ਡੂੰਘੀ ਡੁਬਕੀ ਲਾਉਂਦੇ, ਸਾਡੇ 'ਤੇ ਹੈ। ਜਦੋਂ ਆਪਾਂ ਦੇਖਦੇ ਹਾਂ ਕੋਈ ਹੋਰ ਤਰ੍ਹਾਂ ਦੇ ਕਾਰਟੂਨ ਵੈਸਟਰਨਾਈਜ਼ ਜਾਂ ਉਹਨਾਂ ਦਾ ਪ੍ਰਭਾਵ ਵੀ ਸਾਡੇ ਨਾਲ ਕਿਤੇ ਨਾ ਕਿਸੇ ਤਰੀਕੇ ਸਾਡੇ ਕਲਚਰ 'ਤੇ ਪੈ ਰਿਹਾ, ਘਰਾਂ ਦੇ ਵਿੱਚ ਪੈ ਰਿਹਾ। ਜਦੋਂ ਵੀ ਕੋਈ ਕਾਰਜ ਕਰਨਾ, ਉਹਦੀ ਇੱਕ ਤਰਜੀਹ ਜਿਹਨੂੰ ਆਪਾਂ ਕਹਿੰਦੇ ਪੰਜਾਬੀ ਜਾਂ ਇੰਗਲਿਸ਼ ਕੀ ਹੈ ਪ੍ਰਾਇਓਰਿਟੀ, ਉਹਦੀ ਪ੍ਰਾਇਓਰਿਟੀ ਸੈੱਟ ਕਰ ਲਓ, ਤੁਹਾਡੇ ਲਈ ਜ਼ਰੂਰੀ ਚੀਜ਼ ਕਿਹੜੀ ਹੈ। Do, drop, delegate ਅਤੇ ਡੈਫਰ, ਕਿ ਜਿਹੜਾ ਕੰਮ ਤੁਸੀਂ ਕਰ ਸਕਦੇ ਹੋ ਤੁਸੀਂ ਕਰੋ, ਜਿਹੜਾ ਤੁਸੀਂ ਨਹੀਂ ਕਰ ਸਕਦੇ ਕਿਸੇ ਤੋਂ ਕਰਵਾਇਆ ਜਾ ਸਕਦਾ ਤੁਸੀਂ ਡੈਲੀਗੇਟ ਕਰ ਦਿਓ, ਜਿਹੜਾ ਕੰਮ ਤੁਹਾਡੇ ਲਈ ਨਹੀਂ ਜ਼ਰੂਰੀ ਉਹਨੂੰ ਡਰੋਪ ਕਰ ਦਿਓ, ਅਤੇ ਜਿਹੜਾ ਕੰਮ ਕੱਲ੍ਹ 'ਤੇ ਪਾਇਆ ਜਾ ਸਕਦਾ ਉਹਨੂੰ ਉਹਦੇ 'ਤੇ ਪਾ ਦਿਓ। ਸਮੇਂ ਦੀ ਬਰਬਾਦੀ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਨਾ ਕੀਤੀ ਜਾਵੇ। ਜਿਹੜੀ ਆ ਸੋਸ਼ਲ ਮੀਡੀਆ ਦੀ ਬਲਾਈਂਡਲੀ ਜਿਹੜੀ ਆਪਾਂ ਸਕਰੋਲਿੰਗ ਕਰਦੇ ਹਾਂ ਉਹ ਤੋਂ ਬਚਿਆ ਜਾਏ, ਜਾਂ ਕਿਸੇ OTT platform 'ਤੇ ਕੋਈ ਬਿੰਜ ਵਾਚਿੰਗ ਨਾ ਕੀਤੀ ਜਾਏ।
ਟੈਕਨੋਲੋਜੀ ਦਾ ਟਾਈਮ ਹੈ ਅੱਜ ਦਾ, ਤੇ ਬੱਚੇ ਜਿਹੜੇ ਨੇ ਉਹ ਛੋਟੇ ਹੁੰਦਿਆਂ ਤੋਂ ਹੀ ਪੇਰੈਂਟਸ ਨੂੰ ਦੇਖਦੇ ਆ ਕਿ ਮਾਂ-ਬਾਪ ਦੋਨੋਂ ਫੋਨ ਤੇ ਲੱਗੇ ਹੋਏ ਨੇ, ਤਾਂ ਬੱਚੇ ਵੀ ਦੇਖਦੇ ਆ, ਬੜੀ ਕਿਉਰਿਓਸਿਟੀ ਹੁੰਦੀ ਹੈ ਕਿ ਯਾਰ ਅਸੀਂ ਵੀ ਫੋਨ ਦੇਖਣਾ ਕੀ ਹੈ ਵਿੱਚ।
ਜੀ।
ਬਟ ਦੂਜੇ ਪਾਸੇ ਗੱਲ ਕਰੀਏ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੰਟਰਨੈਟ ਤੇ ਇੱਦਾਂ ਦੀਆਂ ਚੀਜ਼ਾਂ ਵੀ ਅਵੇਲੇਬਲ ਨੇ ਜਿਹੜੀਆਂ ਕਿ ਬੱਚਿਆਂ ਨੂੰ ਨਹੀਂ ਦੇਖਣੀਆਂ ਚਾਹੀਦੀਆਂ।
ਜੀ।
ਬਟ ਤੁਸੀਂ ਇੱਦਾਂ ਦੀ ਕਿਹੜੀ ਚੀਜ਼ ਇੱਕ ਲਿਆਂਦੀ ਹੈ ਜਿਹਦੇ ਕਰਕੇ ਬੱਚੇ ਉਹ ਨਾਲ ਜੁੜ ਰਹੇ ਨੇ ਗੁਰਬਾਣੀ ਦੇ?
ਦੇਖੋ, ਸਭ ਤੋਂ ਪਹਿਲਾਂ ਤਾਂ ਅਮਨਜੋਤ ਸਿੰਘ ਜੀ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਵਿਚਾਰ ਹੈ ਕਿ ਬੱਚਿਆਂ ਨੂੰ ਫੋਨ ਤੋਂ, ਆਈਪੈਡ ਤੋਂ, ਆਈਫੋਨ ਤੋਂ ਜਾਂ ਇੱਦਾਂ ਦੀ ਟੈਕਨੋਲੋਜੀ ਵਾਲੀਆਂ ਚੀਜ਼ਾਂ ਤੋਂ ਜਿੰਨਾ ਦੂਰ ਰੱਖ ਸਕੀਏ ਉਨਾ ਹੀ ਚੰਗਾ।
ਜੀ।
ਠੀਕ ਹੈ। ਪਰ ਫਿਰ ਵੀ ਜੇ ਸਾਡੇ ਘਰਾਂ ਦੇ ਵਿੱਚ ਇਹ ਚੀਜ਼ ਹੁਣ ਆ ਗਈ ਹੈ, ਟੈਕਨੋਲੋਜੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ, ਤਾਂ ਕਿਉਂ ਨਾ ਉਹਨਾਂ ਨੂੰ ਕੋਈ ਬਦਲ ਦਿੱਤਾ ਜਾਵੇ ਕਿ ਉਹਨਾਂ ਉਹ ਦੇਖਣਾ ਹੀ ਹੈ ਤਾਂ ਫਿਰ ਕੁਛ ਇਸ ਤਰ੍ਹਾਂ ਦਾ ਦੇਖਣ ਜਿਹਦੇ ਨਾਲ ਉਹ ਆਪਣੇ ਮੂਲ ਦੇ ਨਾਲ, ਆਪਣੀ ਜੜ੍ਹਾਂ ਦੇ ਨਾਲ ਜੁੜੇ ਰਹਿਣ।
ਹੂੰ।
ਸੋ ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਇਆਂ ਸਾਡਾ ਵਿਚਾਰ ਸੀ ਕਿ ਅਸੀਂ ਖਾਲਸਾ ਫੁਲਵਾੜੀ ਵਰਗਾ ਇੱਕ ਪਲੈਟਫਾਰਮ ਤਿਆਰ ਕਰੀਏ, ਜਿਹਦੇ ਰਾਹੀਂ ਅਸੀਂ ਬੱਚਿਆਂ ਤਾਈਂ ਪਹੁੰਚ ਕਰ ਸਕੀਏ। ਬੱਚੇ ਜੇ ਦੇਖਣ ਤਾਂ ਉਹਨਾਂ ਨੂੰ ਰਾਈਮਸ ਜਿਹੜੀਆਂ ਸੁਤੇ ਸਿੱਧ ਯਾਦ ਹੋ ਜਾਂਦੀਆਂ ਜਾਂ ਦੇਖ ਕੇ ਉਹਨਾਂ ਨੂੰ ਅਟਰੈਕਟ ਕਰਦੀਆਂ ਨੇ, ਉਹਨਾਂ ਤੋਂ ਬੱਚੇ ਆਡੀਓ ਵਿਜ਼ੂਅਲਸ ਤੋਂ ਬੜਾ ਕੁਝ ਸਿੱਖਦੇ ਆ।
ਜੀ ਜੀ ਜੀ
ਅਤੇ ਉਹਨਾਂ ਨੂੰ ਅਸੀਂ ਇਸ ਤਰੀਕੇ ਦੇ ਨਾਲ ਪੇਸ਼ ਕਰੀਏ ਕਿ ਬੱਚੇ ਸਿੱਖੀ ਦੇ ਨਾਲ ਚੰਗੇ ਗੁਣ ਧਾਰਨ ਕਰਨ, ਬੱਚਿਆਂ ਦਾ ਜੀਵਨ ਵੀ ਵਧੀਆ ਹੋਵੇ, ਮਾਪਿਆਂ ਦਾ ਵੀ, ਅਤੇ ਉਹ ਜੇ ਉਹ ਕੁਝ ਗ੍ਰਹਿਣ ਕਰ ਹੀ ਰਹੇ ਆ ਟੈਕਨੋਲੋਜੀ ਤੋਂ ਆਡੀਓ ਵਿਜ਼ੂਅਲ ਜ਼ਰੀਏ, ਤਾਂ ਉਹ ਕੁਛ ਚੰਗਾ ਕਰਨ, ਨਾ ਕਿ ਸਿਰਫ ਨਿਰਾ ਐਂਟਰਟੇਨਮੈਂਟ ਜਾਂ ਸਿਰਫ ਇੱਕ।
ਹੂੰ ਹੂੰ
ਮੈਨੂੰ ਇੱਕ ਇਹ ਵੀ ਹੈ ਕਿ ਜਦੋਂ ਆਪਾਂ ਦੇਖਦੇ ਹਾਂ ਕੋਈ ਹੋਰ ਤਰ੍ਹਾਂ ਦੇ ਕਾਰਟੂਨ ਵੈਸਟਰਨਾਈਜ਼ ਜਾਂ ਉਹਨਾਂ ਦਾ ਪ੍ਰਭਾਵ ਵੀ ਸਾਡੇ ਨਾਲ ਕਿਤੇ ਨਾ ਕਿਸੇ ਤਰੀਕੇ ਸਾਡੇ ਕਲਚਰ 'ਤੇ ਪੈ ਰਿਹਾ, ਘਰਾਂ ਦੇ ਵਿੱਚ ਪੈ ਰਿਹਾ।
ਬਿਲਕੁਲ ਬਿਲਕੁਲ।
ਸੋ ਕਿਉਂ ਨਾ ਆਪਣਾ ਕੁਝ ਇਸ ਤਰ੍ਹਾਂ ਦਾ ਹੋਵੇ ਜਿਸ ਦੇ ਨਾਲ ਉਹਨਾਂ 'ਤੇ ਪ੍ਰਭਾਵ ਉਸ ਤਰ੍ਹਾਂ ਦਾ ਚੰਗਾ ਪ੍ਰਭਾਵ ਪਵੇ ਅਤੇ ਉਹ ਸਿੱਖੀ ਜਾਂ ਵੈਲਿਊਜ਼ ਨੇ ਜਿਹੜੀਆਂ ਉਹਨਾਂ ਨਾਲ ਜੁੜਨ, ਉਹਨਾਂ ਤੋਂ ਕੁਝ ਸਿੱਖ ਸਕਣ।
ਵੀਰ ਜੀ, ਮੈਂ ਥੋੜ੍ਹੀ ਅਗਰ ਤੁਹਾਡੀ ਬੈਕਗਰਾਉਂਡ ਦੀ ਗੱਲ ਕਰਾਂ, ਤੁਹਾਡਾ IT related background ਹੈਗਾ, ਬਟ ਐਨੀਮੇਸ਼ਨ ਐਂਡ ਮਲਟੀਮੀਡੀਆ ਇਹ ਥੋੜ੍ਹਾ ਡਿਫਰੈਂਟ ਹੋ ਜਾਂਦਾ।
ਜੀ
ਫਿਰ ਤੁਸੀਂ ਇਸ ਪਾਸੇ ਇਹ ਚੀਜ਼ ਕਿੱਦਾਂ ਸੋਚੀ?
ਜੀ। ਦੇਖੋ, ਵੈਸੇ ਮੈਂ ਪੇਸ਼ੇ ਵਜੋਂ IT professional ਹਾਂ, ਸ਼ੁਰੂ ਤੋਂ ਮੈਨੂੰ 15 ਸਾਲ ਹੋ ਗਏ ਇਸ ਪੇਸ਼ੇ ਦੇ ਵਿੱਚ। ਅਤੇ ਜਿਵੇਂ ਜੀਵਨ ਦੇ ਸਫ਼ਰ ਦੇ ਵਿੱਚ ਜਿਵੇਂ ਜਿਵੇਂ ਮੋੜ ਆਈ ਜਾਂਦੇ ਨੇ, ਅਲੱਗ-ਅਲੱਗ ਪੜਾਅ ਆਈ ਜਾਂਦੇ ਨੇ, ਤੁਸੀਂ ਤੁਹਾਨੂੰ ਵੀ ਤੁਹਾਡੀ ਸੋਚਣ ਦੀ, ਸਮਝਣ ਦੀ ਸਮਰੱਥਾ ਜਾਂ ਕਪੈਸਿਟੀ ਜਾਂ ਨਜ਼ਰੀਆ ਉਹ ਵੀ ਡਿਵੈਲਪ ਹੁੰਦਾ ਜਾਂਦਾ।
ਹੂੰ ਹੂੰ।
ਸੋ ਮੈਨੂੰ ਲੱਗਦਾ ਕਿ ਜਦੋਂ ਮੈਂ ਵਿਦੇਸ਼ ਗਿਆ, ਫਿਰ ਉਸ ਤੋਂ ਬਾਅਦ ਮੇਰਾ ਪਰਿਵਾਰ ਵਧਿਆ, ਮੇਰਾ ਆਨੰਦ ਕਾਰਜ ਹੋਇਆ, ਬੱਚੇ ਹੋਏ, ਤਾਂ ਮੈਨੂੰ ਮਹਿਸੂਸ ਹੋਇਆ ਕਿ ਬੱਚਿਆਂ ਲਈ ਕੁਝ ਨਾ ਕੁਝ ਇਸ ਤਰ੍ਹਾਂ ਦਾ ਬਣਾਉਣਾ ਜ਼ਰੂਰੀ ਹੈ ਅਤੇ ਜ਼ਰੂਰੀ ਹੈ ਕਿਉਂਕਿ ਸਾਡੇ ਬੱਚੇ ਵੀ ਦੇਖਦੇ ਸਨ। ਇਹ ਚੀਜ਼ਾਂ ਇਮੋਸ਼ਨਲੀ ਬੱਚਿਆਂ ਨੂੰ ਅਟਰੈਕਟ ਕਰਦੀਆਂ ਹਨ ਜਾਂ ਉਹ ਸਿੱਖ ਸਕਦੇ ਇਹਨਾਂ ਚੀਜ਼ਾਂ ਤੋਂ। ਇਸ ਕਰਕੇ ਫਿਰ ਉੱਥੋਂ ਅਸੀਂ ਖਾਲਸਾ ਫੁਲਵਾੜੀ ਬਾਰੇ ਜਿਹੜਾ ਫੁਰਨਾ ਆਇਆ ਉਹਨੂੰ ਲਿਆਂਦਾ ਅਤੇ ਹੁਣ ਅਸੀਂ ਤਕਰੀਬਨ ਕੋਸ਼ਿਸ਼ ਕਰਦੇ ਹਾਂ ਕੁਝ ਨਾ ਕੁਝ ਨਵਾਂ, ਨਵੇਂ ਤੋਂ ਭਾਵ ਕਿ ਕੁਝ ਨਾ ਕੁਝ ਗੁਰਮਤਿ ਦਾਇਰੇ ਦੇ ਅੰਦਰ ਰਹਿ ਕੇ ਕੁਝ ਨਾ ਕੁਝ ਪੇਸ਼ ਕਰਦੇ ਰਹੀਏ ਤਾਂ ਜੋ ਬੱਚੇ ਉਹਨਾਂ ਤੋਂ ਸਿੱਖਦੇ ਰਹਿਣ। ਸੋ ਹੈ ਤਾਂ ਇਹ ਪੂਰੀ ਅਲੱਗ ਫੀਲਡ ਮਲਟੀਮੀਡੀਆ ਦੀ ਹੈ, ਪਰ ਨਾਲ ਨਾਲ ਆਪਣੇ ਪੇਸ਼ੇ ਦੇ ਔਰ ਪਰਿਵਾਰ ਦੇ ਕੋਸ਼ਿਸ਼ ਕਰਦਾ ਕਿ ਇਸ ਚੀਜ਼ ਨੂੰ ਮੈਨੇਜ ਕੀਤਾ ਜਾਏ ਅਤੇ ਕੁਝ ਨਾ ਕੁਝ ਸੰਗਤਾਂ ਦੀ ਸੇਵਾ 'ਚ ਪੇਸ਼ ਕਰਦੇ ਰਹੀਏ। ਹਾਂਜੀ
ਵੀਰ ਜੀ, ਜੇ ਮੈਂ ਗੱਲ ਕਰਾਂ, ਮਤਲਬ ਜਿੰਨਾ ਤੁਹਾਨੂੰ ਦੇਖਦਾ, ਜਿੰਨਾ ਕੁ ਤੁਹਾਨੂੰ ਮੈਂ ਜਾਣਿਆ ਕਿ you are like a bouquet, ਕਿ ਅਲੱਗ-ਅਲੱਗ ਫਲਾਵਰਸ ਨੇ, ਤੁਸੀਂ ਨਾਲ ਨਾਲ ਆਪਣੀ ਪ੍ਰੋਫੈਸ਼ਨਲ ਲਾਈਫ ਵੀ ਮੈਨੇਜ ਕਰਦੇ ਹੋ, ਤੁਸੀਂ ਨਾਲ ਨਾਲ ਬੱਚਿਆਂ ਵਾਸਤੇ ਤੁਸੀਂ ਆਹ ਚੀਜ਼ ਕਰ ਰਹੇ ਹੋ, ਤੁਸੀਂ ਰੀਸੈਂਟਲੀ ਬੁੱਕਸ ਵੀ ਲਿਖੀਆਂ ਹੁਣੇ, ਤੁਸੀਂ ਐਜ਼ ਅ ਰਾਗੀ ਜਿਹੜਾ ਤੁਸੀਂ ਕੀਰਤਨ ਵੀ ਜਿਹੜਾ ਬਹੁਤ ਅੱਛਾ ਕਰਦੇ ਹੋ, ਤੇ ਇੰਨਾ ਸਾਰਾ ਕੁਝ ਇਕੱਠਾ ਜਾਣਨਾ ਚਾਹੂੰਗਾ ਕਿੱਦਾਂ ਮੈਨੇਜ ਹੋ ਜਾਂਦਾ ਸਾਰਾ ਕੁਝ?
ਜੀ। ਹਾਂਜੀ।
ਦੇਖੋ, ਇਹਦੇ ਲਈ ਮਹਾਰਾਜ ਦਾ ਸ਼ੁਕਰ ਹੈ ਕਿ ਉਹਨਾਂ ਦੀ ਕਿਰਪਾ ਸਦਕਾ ਹੀ ਸਾਰਾ ਕੁਝ ਹੁੰਦਾ। ਪਰ ਜਿੱਥੋਂ ਤੱਕ ਇਸ ਨੂੰ ਮੈਨੇਜ ਕਰਨ ਦੀ, ਸਮੇਂ ਨੂੰ ਮੈਨੇਜ ਕਰਨ ਦੀ ਗੱਲ ਹੈ, ਮੈਨੂੰ ਲੱਗਦਾ ਕਿ ਉਹਦੇ ਵਿੱਚ ਕੁਝ ਕੁ ਨੁਕਤੇ ਆ ਜੋ ਮੈਂ ਫੋਲੋ ਕਰਦਾ ਅਤੇ ਉਹ ਮੈਂ ਤੁਹਾਡੇ ਨਾਲ ਸਾਂਝੇ ਕਰਦਾ।
ਜੀ ਬਿਲਕੁਲ ਬਿਲਕੁਲ।
ਪਹਿਲਾ ਇਹ ਕਿ ਜਦੋਂ ਵੀ ਕੋਈ ਕਾਰਜ ਕਰਨਾ, ਉਹਦੀ ਇੱਕ ਤਰਜੀਹ, ਜਿਹਨੂੰ ਆਪਾਂ ਕਹਿੰਦੇ ਪੰਜਾਬੀ ਜਾਂ ਇੰਗਲਿਸ਼ ਕੀ ਪ੍ਰਾਇਓਰਿਟੀ, ਉਹਦੀ ਪ੍ਰਾਇਓਰਿਟੀ ਸੈੱਟ ਕਰ ਲਓ, ਤੁਹਾਡੇ ਲਈ ਜ਼ਰੂਰੀ ਚੀਜ਼ ਕਿਹੜੀ ਹੈ। ਅਤੇ ਉਸ ਦੇ ਨਾਲ ਨਾਲ ਮੈਂ ਵੀ ਫੋਲੋ ਕਰਦਾ ਕਿ do, drop, delegate ਅਤੇ ਡੈਫਰ, ਕਿ ਜਿਹੜਾ ਕੰਮ ਤੁਸੀਂ ਕਰ ਸਕਦੇ ਹੋ ਤੁਸੀਂ ਕਰੋ, ਜਿਹੜਾ ਤੁਸੀਂ ਨਹੀਂ ਕਰ ਸਕਦੇ ਕਿਸੇ ਤੋਂ ਕਰਵਾਇਆ ਜਾ ਸਕਦਾ ਤੁਸੀਂ ਡੈਲੀਗੇਟ ਕਰ ਦਿਓ, ਜਿਹੜਾ ਕੰਮ ਤੁਹਾਡੇ ਲਈ ਨਹੀਂ ਜ਼ਰੂਰੀ ਉਹਨੂੰ ਡਰੋਪ ਕਰ ਦਿਓ, ਅਤੇ ਜਿਹੜਾ ਕੰਮ ਕੱਲ੍ਹ 'ਤੇ ਪਾਇਆ ਜਾ ਸਕਦਾ ਉਹਨੂੰ ਉਹਦੇ 'ਤੇ ਪਾ ਦਿਓ।
ਹੂੰ
ਪਰ ਜਿਹੜੀਆਂ ਚੀਜ਼ਾਂ ਪ੍ਰਾਇਓਰਿਟੀ 'ਤੇ ਨੇ ਉਹ ਤੁਸੀਂ ਖੁਦ ਕਰਨੀਆਂ ਨੇ, ਉਹ ਪਹਿਲੇ ਦੇ ਆਧਾਰ 'ਤੇ ਰੱਖੋ ਉਹਨਾਂ ਨੂੰ। ਸੋ ਇੱਦਾਂ ਦੇ ਕੁਝ ਨੁਕਤੇ ਨੇ। ਉਸ ਤੋਂ ਇਲਾਵਾ ਸਮੇਂ ਦੀ ਬਰਬਾਦੀ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਨਾ ਕੀਤੀ ਜਾਵੇ। ਜਿਹੜੀ ਆ ਸੋਸ਼ਲ ਮੀਡੀਆ ਦੀ ਬਲਾਈਂਡਲੀ ਜਿਹੜੀ ਆਪਾਂ ਸਕਰੋਲਿੰਗ ਕਰਦੇ ਹਾਂ ਉਹ ਤੋਂ ਬਚਿਆ ਜਾਏ, ਜਾਂ ਕਿਸੇ OTT platform 'ਤੇ ਕੋਈ ਬਿੰਜ ਵਾਚਿੰਗ ਨਾ ਕੀਤੀ ਜਾਏ।
ਹੂੰ ਹੂੰ
ਸੋ ਜਦੋਂ ਤੁਸੀਂ ਇਸ ਤਰ੍ਹਾਂ ਦੇ ਨੁਕਤੇ ਕਰਨ ਲੱਗ ਜਾਓ, ਮੈਨੂੰ ਲੱਗਦਾ ਸਮਾਂ ਜਿਹੜਾ ਤੁਹਾਡਾ ਫਿਰ ਸਾਥ ਦਿੰਦਾ। ਜੇ ਤੁਸੀਂ ਅੱਜ ਸਮੇਂ ਨੂੰ ਸਾਂਭਦੇ ਹੋ ਤਾਂ ਸਮਾਂ ਵੀ ਤੁਹਾਡਾ ਫਿਰ ਧਿਆਨ ਰੱਖਦਾ, ਫਿਰ ਤੁਸੀਂ ਉਹ ਮੈਨੇਜ ਕਰਨ ਜੋਗੇ ਹੋ ਜਾਂਦੇ ਹੋ। ਸੋ ਕੋਸ਼ਿਸ਼ ਕਰਦੇ ਹਾਂ, ਲੇਕਿਨ ਜਿੰਨਾ ਜਿੰਨਾ ਵੀ ਹੋ ਸਕੇ, ਪਰ ਇਹ ਹੈ ਵੀ ਸਮਾਂ ਬੜਾ ਬਲਵਾਨ ਹੈ, ਨਿਕਲੀ ਜਾ ਰਿਹਾ। ਸੋ ਅੰਦਰ ਆਸ ਹੁੰਦੀ ਹੈ ਵੀ ਇਹ ਵਿਅਰਥ ਨਾ ਜਾਵੇ, ਇਸ ਨੂੰ ਕਿਸੇ ਪਾਸੇ ਲੇਖੇ ਲਾਇਆ ਜਾਵੇ।
ਹੂੰ।
ਸੋ ਇਸ ਤਰ੍ਹਾਂ ਦੀ ਸੋਚ ਦੇ ਨਾਲ ਤੁਰੇ ਰਹਿੰਦੇ ਹਾਂ ਅਤੇ ਫਿਰ ਉਹ ਸਮਾਂ ਆਪਣੇ ਆਪ ਫਿਰ ਸੁਚੱਜੇ ਪਾਸੇ ਲਾ ਰਿਹਾ, ਕੋਸ਼ਿਸ਼ ਕਰ ਰਹੇ।
ਬੀਇੰਗ ਅ ਪ੍ਰੋਫੈਸ਼ਨਲ, ਨਾਲ ਨਾਲ ਤੁਸੀਂ ਜਿਵੇਂ ਕੀਰਤਨ ਕਰਦੇ ਹੋ, ਗੁਰਬਾਣੀ ਨਾਲ ਜੁੜੇ ਹੋਏ ਹੋ, ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਗੁਰਬਾਣੀ ਕਿੰਨਾ ਕੁ ਪ੍ਰਭਾਵ ਪਾਉਂਦੀ ਹੈ ਤੁਹਾਡੇ ਪ੍ਰੋਫੈਸ਼ਨਲ ਕਰੀਅਰ ਤੇ, ਤੁਹਾਨੂੰ ਐਜ਼ ਅ ਹਿਊਮਨ, ਤੁਹਾਨੂੰ ਐਜ਼ ਅ ਪਰਸਨ ਕਿੰਨਾ ਕੁ ਡਿਵੈਲਪ ਹੋਣ ਦੇ ਵਿੱਚ ਹੈਲਪ ਕਰਦੀ ਹੈ?
ਗੁਰਬਾਣੀ ਤਾਂ ਦੇਖੋ ਇੱਕ ਇਨਸਾਨ ਦੇ ਹਰੇਕ ਪੱਖ ਨੂੰ ਡਿਵੈਲਪ ਕਰਨ ਦੇ ਸਮਰੱਥ ਹੈ। ਗੁਰਬਾਣੀ ਆਪ ਗੁਰੂ ਹੈ, ਆਪ ਰੱਬ। ਅਸੀਂ ਪੂਜਦੇ ਹਾਂ, ਅਸੀਂ ਉਹਨੂੰ ਅਪਣਾਉਂਦੇ ਹਾਂ, ਅਸੀਂ ਉਹਨੂੰ ਜੀਂਦੇ ਹਾਂ, ਗਾਉਂਦੇ ਹਾਂ, ਗੁਣਗੁਣਾਉਂਦੇ ਹਾਂ, ਪੜ੍ਹਦੇ ਹਾਂ, ਸਿੱਖਦੇ ਹਾਂ। ਸੋ ਗੁਰਬਾਣੀ ਸਾਡੇ ਹਰੇਕ ਜੀਵਨ ਦੇ ਹਰੇਕ ਪੱਖ ਨੂੰ ਪ੍ਰਭਾਵਿਤ ਕਰਦੀ ਹੈ ਔਰ ਸਾਡਾ ਫਰਜ਼ ਇਹ ਹੈ ਕਿ ਉਹ ਗੁਰਬਾਣੀ ਜਿਹੜੀ ਅਥਾਹ ਸਮੁੰਦਰ ਹੈ, ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ। ਰਤਨ ਪਦਾਰਥ ਜਿਹੜੇ ਨੇ ਗੁਰਬਾਣੀ ਅੰਦਰ, ਹੀਰੇ ਲਾਲ ਜਵਾਹਰਾਤ ਜਿਹੜੇ ਵੀ ਸ਼ਬਦ ਨੇ, ਉਹਨਾਂ ਦੇ ਖੋਜੀ ਬਣੀਏ, ਉਹਨਾਂ ਨੂੰ ਪੜ੍ਹੀਏ, ਨਾ ਕਿ ਸਿਰਫ ਉੱਤੋਂ ਉੱਤੋਂ ਪੜ੍ਹ ਕੇ ਗਾਈਏ। ਸੋ ਇਹ ਜ਼ਰੂਰੀ ਹੈ ਕਿ ਅਸੀਂ ਸਮੁੰਦਰ ਹੈ ਪਰ ਅਸੀਂ ਡੁਬਕੀ ਕਿੰਨੀ ਕੁ ਲਾਉਂਦੇ, ਕਿੰਨੀ ਕੁ ਡੂੰਘੀ ਡੁਬਕੀ ਲਾਉਂਦੇ, ਸਾਡੇ 'ਤੇ ਹੈ।
ਹੂੰ ਹੂੰ
ਸੋ ਸਾਨੂੰ ਜ਼ਰੂਰ ਸ਼ਬਦ ਦੀ ਵਿਚਾਰ ਕਰਨੀ ਚਾਹੀਦੀ ਹੈ, ਨਾ ਕਿ ਸਿਰਫ ਤੇ ਸਿਰਫ ਇਹਨੂੰ ਗਾਉਣ ਤੱਕ ਸੀਮਿਤ ਰੱਖਣਾ ਜਾਂ ਪੜ੍ਹਨ ਤੱਕ। ਸੋ ਮੇਰਾ ਵਿਚਾਰ ਹੈ ਕਿ ਗੁਰਬਾਣੀ ਦੇ ਅੰਦਰ ਬਹੁਤ ਰਤਨ ਪਦਾਰਥ ਨੇ। ਬਾਕੀ ਉਹ ਕਿਵੇਂ ਪ੍ਰਭਾਵਿਤ ਕਰਦੀ ਹੈ ਉਹ ਦੇਖੋ, ਗੁਰਬਾਣੀ ਦੇ ਕਿਸੇ ਵੀ ਪੰਕਤੀ ਨੂੰ, ਕਿਸੇ ਵੀ ਸ਼ਲੋਕ ਨੂੰ, ਕਿਸੇ ਵੀ ਸ਼ਬਦ ਨੂੰ ਲੈ ਲਓ, ਤੁਸੀਂ ਦੇਖੋਗੇ ਕਿ ਉਹ ਇੱਕ ਸੁਚੱਜੀ ਜੀਵਨ ਜਾਚ ਦਾ ਸੁਨੇਹਾ ਦੇ ਰਹੀ ਹੈ, ਹਰ ਵੇਲੇ ਦੇ ਰਹੀ ਹੈ, ਹੈ ਨਾ।
ਹੂੰ
ਜਿਵੇਂ ਆਪਾਂ ਕਿਸੇ ਮਸਲੇ ਤੇ ਗੱਲ ਕਰ ਲਈਏ, ਸੋਸ਼ਲ ਇਸ਼ੂ ਤੇ ਗੱਲ ਕਰ ਲਈਏ, ਕਹਿ ਲਓ ਵੀ ਅੱਜ ਕੱਲ੍ਹ ਜਾਤ ਪਾਤ ਦੇ ਮਸਲੇ ਤੇ ਗੱਲ ਕਰ ਲਈਏ, ਸ਼ਬਦ ਆਏਗਾ ਮੂਹਰੇ, ਹਮਰੀ ਜਾਤ ਪਾਤ ਗੁਰ ਸਤਿਗੁਰ ਹਮ ਵੇਚਿਓ ਸਿਰ ਗੁਰ ਕੇ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲੇ ਬਹੁਤ ਵਿਕਾਰਾ। ਸੋ ਮੈਂ ਤਾਂ ਸਿਰਫ ਇੱਕ ਮਸਲਾ ਗੱਲ ਕਰ ਰਿਹਾ, ਇਸ ਤਰ੍ਹਾਂ ਦੇ ਬਹੁਤ ਨੇ ਮਨ ਦੇ ਮਸਲੇ, ਮਨ ਦਾ ਟਿਕਾਓ ਕਿਵੇਂ ਹੋਵੇ, ਸੰਤੋਖ ਕਿਵੇਂ ਮਿਲੇ, ਜੀਵਨ ਦੇ ਵਿੱਚ ਖੁਸ਼ੀਆਂ ਕਿਵੇਂ ਆਉਣ, ਦੁੱਖ ਨਾਲ ਕਿਵੇਂ ਨਜਿੱਠਣਾ, ਦੁੱਖ ਨੂੰ ਦਾਰੂ ਕਿਵੇਂ ਬਣਾਉਣਾ ਹੈ, ਹੈ ਨਾ, ਸੁੱਚ ਝੂਠ ਦਾ ਮਸਲਾ ਹੋ ਗਿਆ ਜਾਂ ਕੋਈ ਵੀ, ਜਾਂ ਮਾਸ ਖਾਣ ਦੇ ਮਸਲੇ ਬਾਰੇ ਬੜੇ ਅੱਜ ਕੱਲ੍ਹ ਚਰਚੇ ਚੱਲਦੇ ਨੇ। ਕੋਈ ਵੀ ਮਸਲਾ ਲੈ ਲਓ ਜੀਵਨ ਦਾ, ਮੈਨੂੰ ਲੱਗਦਾ ਤੁਸੀਂ ਬਸ ਵਿਚਾਰੋ ਤਾਂ ਸਹੀ, ਪੜ੍ਹੋ ਤਾਂ ਸਹੀ, ਜਾਣੋ ਤਾਂ ਸਹੀ, ਮੈਨੂੰ ਲੱਗਦਾ ਤੁਹਾਨੂੰ ਗੁਰਬਾਣੀ ਅੰਦਰ ਹਰੇਕ ਸਵਾਲ ਦਾ ਜਵਾਬ ਮਿਲ ਜਾਂਦਾ ਹੈ।